ਨਵੇਂ ਸਟੈਟਿਸਟਿਕਸ ਕੈਨੇਡਾ ਡੇਟਾ ਦਰਸਾਉਂਦਾ ਹੈ ਕਿ BC ਦੇਸ਼ ਦੇ ਸਭ ਤੋਂ ਵੱਧ ਅਪਰਾਧਕ ਸ਼ਹਿਰਾਂ ਦੀ ਸੂਚੀ ਦੇ ਵਿੱਚ ਸ਼ਾਮਿਲ ਹੈ। ਕੈਮਲੂਪਸ ਦੇ ਕੋਲ 2023 ਦੇ ਵਿੱਚ ਕੈਨੇਡਾ ਦੇ ਸਾਰੇ ਜਨਗਣਨਾ ਮੈਟਰੋਪੋਲੀਟਨ ਖੇਤਰਾਂ ਦੇ ਵਿੱਚ ਸਭ ਤੋਂ ਵੱਧ ਅਪਰਾਧ ਗੰਭੀਰਤਾ ਸੂਚਕ ਅੰਕ ਸੀ, ਜਿਸ ਦੇ ਵਿੱਚ ਚਿਲੀਵੈਕ ਦੂਜੇ ਨੰਬਰ ਤੇ ਸੀ। ਚਿਲੀਵੈਕ ਦੇ ਜਿਹੜੇ ਕੁਝ ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਨੇ ਬਹੁਤ ਜੁਰਮ ਹੁੰਦਾ ਦੇਖਿਆ ਹੈ, ਕਈ ਗ੍ਰਿਫਤਾਰੀਆਂ, ਪੁਲਿਸ ਦਾ ਆਣਾ ਜਾਣਾ, ਗੋਲੀਬਾਰੀ ਤੇ ਹੋਰ ਬਹੁਤ ਕੁਝ। ਕਈਆਂ ਨੇ ਦੱਸਿਆ ਕਿ ਘਰ ਦੇ ਕੈਮਰਿਆਂ ਦੀ ਫੁਟੇਜ ਦੇ ਵਿੱਚ ਉਹਨਾਂ 10 ਘੰਟਿਆਂ ਦੀ ਮਿਆਦ ਦੇ ਵਿੱਚ ਦੁਪਹਿਰ 4 ਵਜੇ ਤੱਕ ਘੱਟੋ-ਘੱਟ 160 ਲੋਕਾਂ ਦੇ ਕੋਈ ਨਾ ਕੋਈ ਜੁਰਮ ਕਰਦੇ ਹੋਏ ਉਹਨਾਂ ਨੂੰ ਦੇਖਿਆ ਹੈ। ਨਨਾਇਮੋ 6ਵੇਂ ਸਭ ਤੋਂ ਵੱਧ ਅਪਰਾਧਕ ਦਰ ਤੇ ਸੀ, ਕਲੋਨਾ 7ਵੇਂ ਤੇ ਐਬਸਫੋਰਡ ਮਿਸ਼ਨ 10ਵੇਂ ਸਥਾਨ ਤੇ ਆਇਆ ਸੀ। ਵਾਕਰ, ਜੋ ਕਿ ਚਿਲਾਵੈਕ ਦੇ ਵਿੱਚ ਰਹਿੰਦੇ ਨੇ, ਉਹਨਾਂ ਜਨਤਕ ਸੁਰੱਖਿਆ ਨੂੰ ਬਿਹਤਰ ਬਣਾਉਣ ਦੇ ਲਈ ਇੱਕ ਪਟੀਸ਼ਨ ਵੀ ਸ਼ੁਰੂ ਕੀਤੀ ਹੈ। ਮੁਲਕ ਦੇ ਕੌਮੀ ਪ੍ਰਸਾਰਣਕਰਤਾ ਕੈਨੇਡੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ CBC ਨੇ ਸੈਂਕੜੇ ਨੌਕਰੀਆਂ ਦੀ ਛਾਂਟੀ ਕਰਨ ਤੋਂ ਬਾਅਦ ਇਸ ਸਾਲ ਬੋਨਸ ਦੇ ਵਿੱਚ $18.4 ਮਿਲੀਅਨ ਦਾ ਭੁਗਤਾਨ ਕੀਤਾ ਹੈ। ਸੂਚਨਾ ਤੱਕ ਪਹੁੰਚ ਸੰਬੰਧੀ ਕਾਨੂੰਨਾਂ ਦੇ ਰਾਹੀਂ ਪ੍ਰਾਪਤ ਕੀਤੇ ਦਸਤਾਵੇਜ਼ ਦਰਸਾਉਂਦੇ ਨੇ ਕਿ CBC ਜਿਹੜਾ ਰੇਡੀਓ ਕੈਨੇਡਾ ਨੇ ਵਿੱਤੀ ਸਾਲ 2023-24 ਦੇ ਲਈ 1194 ਮੁਲਾਜ਼ਮਾਂ ਨੂੰ ਬੋਨਸ ਦਿੱਤੇ ਨੇ। ਉਸ ਰਕਮ ਦੇ ਵਿੱਚੋਂ $3.3 ਮਿਲੀਅਨ ਤੋਂ ਵੱਧ ਦਾ ਭੁਗਤਾਨ 45 ਐਗਜ਼ੈਕਟਿਵਜ਼ ਨੂੰ ਕੀਤਾ ਗਿਆ। ਇਸ ਦਾ ਮਤਲਬ ਹੈ ਕਿ ਉਹਨਾਂ ਐਗਜ਼ੈਕਟਿਵਜ਼ ਨੂੰ $73,000 ਤੋਂ ਵੱਧ ਦਾ ਔਸਤ ਬੋਨਸ ਮਿਲਿਆ, ਜੋ ਸਟੈਟਿਸਟਿਕਸ ਕੈਨੇਡਾ ਦੁਆਰਾ ਕੱਢੀ ਗਈ ਇੱਕ ਔਸਤ ਪਰਿਵਾਰਕ ਆਮਦਨ ਦੀ ਰਕਮ ਤੋਂ ਵੀ ਵੱਧ ਹੈ। 631 ਮੈਨੇਜਰਾਂ ਨੂੰ $10.4 ਮਿਲੀਅਨ ਤੋਂ ਵੱਧ ਦਾ ਭੁਗਤਾਨ ਕੀਤਾ ਗਿਆ ਹੈ ਅਤੇ 518 ਹੋਰ ਮੁਲਾਜ਼ਮਾਂ ਨੂੰ $4.6 ਮਿਲੀਅਨ ਤੋਂ ਵੱਧ ਦਾ ਭੁਗਤਾਨ ਕੀਤਾ ਗਿਆ। ਬੋਰਡ ਨੇ ਜੂਨ ਦੇ ਵਿੱਚ ਬੋਨਸ ਨੂੰ ਮਨਜ਼ੂਰੀ ਦਿੱਤੀ ਸੀ, ਪਰ ਇਹ ਦੱਸਣ ਤੋਂ ਇਨਕਾਰ ਕਰ ਦਿੱਤਾ ਸੀ ਕਿ ਕਿੰਨਾ ਭੁਗਤਾਨ ਕੀਤਾ ਗਿਆ ਸੀ, ਜਦਕਿ ਐਮਪੀਜ਼ ਪਿਛਲੇ ਦਸੰਬਰ ਤੋਂ ਇਹ ਅੰਕੜਾ ਮੰਗ ਰਹੇ ਸਨ। ਉਦੋਂ ਹੀ CBC ਨੇ ਐਲਾਨ ਕੀਤਾ ਸੀ ਕਿ ਉਹ ਆਪਣੇ ਬਜਟ ਨੂੰ ਸੰਤੁਲਿਤ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਮੁਲਾਜ਼ਮਾਂ ਦੀ ਛਾਂਟੀ ਕਰੇਗੀ। ਰੇਡੀਓ ਕੈਨੇਡਾ ਦੇ ਵਿੱਚ 141 ਮੁਲਾਜ਼ਮਾਂ ਦੀ ਛਾਂਟੀ ਜਿਹੜੀ ਹੈ ਉਹ ਕੀਤੀ ਗਈ ਸੀ ਤੇ 205 ਖਾਲੀ ਅਸਾਮੀਆਂ ਨੂੰ ਖਤਮ ਕਰ ਦਿੱਤਾ ਗਿਆ ਸੀ। CBC bonus ਨੂੰ ਪਰਫਾਰਮੈਂਸ ਪੇ ਯਾਨੀ ਕਾਰਗੁਜ਼ਾਰੀ ਅਨੁਸਾਰ ਤਨਖਾਹ ਆਖਦਾ ਹੈ ਤੇ ਕੁਝ ਮੁਲਾਜ਼ਮਾਂ ਦੀ ਕੁੱਲ ਤਨਖਾਹ ਦੇ ਵਿੱਚ ਜਿਹੜੀ ਹੈ ਉਹ ਗਿਣੀ ਜਾਂਦੀ ਹੈ। CBC ਦਾ ਕਹਿਣਾ ਹੈ ਕਿ ਬੋਨਸ ਇਕਰਾਰਨਾਮੇ ਦਾ ਹਿੱਸਾ ਹਨ, ਜੋ ਕੰਪਨੀ ਦੇ ਕੁਝ ਟੀਚੇ ਪੂਰੇ ਹੋਣ ਤੇ ਭੁਗਤਾਨ ਦਾ ਵਾਅਦਾ ਕਰਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।